ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ ਸਾਢੇ ਤਿੰਨ ਸੌ ਸਾਲਾਂ ਸੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਕੋ- ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ ਜੇ ਇਹਨਾਂ ਦੇ ਮੀਟਰ ਲਾਇਆ ਜਾਵੇ ਜੀ।
ਆਹ ਦੇਖੋ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ,
ਚੰਗਾ ਲੱਗਦਾ ਤੂੰ ਵਰ- ਵਰਦੀ ਪਾਈ ਏ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ ਚਲੋ।
ਭਾਈ, ਉਹਨਾਂ ਨੂੰ ਗੱਲ ਕਰਨ ਦਿਓ। ਚੰਗਾ ਲੱਗਦਾ ਤੂੰ ਇਹ ਇਹ ਕੰਮ ਕਰਦਾ, ਵਰਦੀ ਪਾਈ ਏ ਤੇਰੇ?
ਦੇਖੋ ਜੀ, ਇਹ ਨਗਰ ਸਾਢੇ ਤਿੰਨ ਸੌ ਸਾਲਾਂ ਕੀਰਤਨ ਆ ਰਿਹਾ ਜੀ ਅੱਜ ਨਗਰ ਕੀਰਤਨ।
ਇਹ ਇਹਨਾਂ ਦੀ ਵੀਡੀਓ ਦਿਖਾ ਰਹੇ ਆ। ਇਹ ਇਹਨਾਂ ਦਾ ਨਾਮ ਕੀ? ਤੁਹਾਡਾ ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ ਕਿ ਭਾਜੀ ਤੁਸੀਂ ਨਾ ਅੱਜ
ਨਾਮ ਦਿਖਾਓ, ਨਾਮ।
ਤਾਂ ਇਹ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਇੱਕ ਪੁਲਿਸ ਮੁਲਾਜ਼ਮ ਬਿਲਕੁਲ ਚੌਂਕ ਦੇ ਨਜ਼ਦੀਕ ਖੜ ਕੇ ਸੜਕ ਦੇ ਉੱਤੇ ਬਾਥਰੂਮ ਕਰ ਰਿਹਾ ਸੀ ਤੇ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪਹਿਲਾਂ ਤਾਂ ਪੁਲਿਸ ਮੁਲਾਜ਼ਮ ਉਸ ਦੇ ਨਾਲ ਬਹਿਸਬਾਜ਼ੀ ਕਰਦਾ, ਉਸ ਤੋਂ ਬਾਅਦ ਪੱਤਰਕਾਰ ਦੇ ਥੱਪੜ ਤੱਕ ਜੜ ਦਿੰਦਾ, ਤਾਂ ਜਿਸ ਤੋਂ ਬਾਅਦ ਹੰਗਾਮਾ ਹੋ ਜਾਂਦਾ ਹੈ। ਤਾਂ ਸ਼ਰਾਬ ਦੇ ਨਸ਼ੇ 'ਚ ਧੁੱਤ ਪੁਲਿਸ ਵਾਲੇ ਨੇ ਪੱਤਰਕਾਰ ਦੇ ਥੱਪੜ ਮਾਰਿਆ। ਮੌਕੇ ਤੇ ਲੋਕਾਂ ਨੇ ਪੁਲਿਸ ਮੁਲਾਜ਼ਮ ਨੂੰ ਘੇਰ ਲਿਆ ਤੇ ਮੌਕੇ ਤੇ ਹੀ ਹੰਗਾਮਾ ਹੋ ਜਾਂਦਾ ਹੈ। ਹਰ ਕੋਈ ਉਸ ਤੋਂ ਸਵਾਲ ਪੁੱਛ ਰਿਹਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿੱਥੇ ਪੂਰੇ ਸ਼ਹਿਰ ਦੇ ਵਿੱਚ ਸਫਾਈ ਦਾ ਖਾਸ ਕਰਕੇ ਧਿਆਨ ਰੱਖਿਆ ਜਾ ਰਿਹਾ ਹੈ, ਹਰ ਕੋਈ ਇਸ ਗੱਲ ਦਾ ਧਿਆਨ ਰੱਖਦਾ ਹੈ ਕਿ ਗੰਦਗੀ ਨਾ ਪੈ ਜਾਏ, ਤਾਂ ਪੁਲਿਸ ਮੁਲਾਜ਼ਮ ਖਾਕੀ ਵਰਦੀ ਪਾ ਕੇ ਅਜਿਹੇ ਕੰਮ ਕਰਦੇ ਸ਼ੋਭਾ ਨਹੀਂ ਦਿੰਦੇ। ਤਾਂ ਮੌਕੇ ਦੇ ਉੱਤੇ ਮਾਹੌਲ ਹੈ ਜਿਹੜਾ ਵਿਗੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਉਹ ਇੱਕ ਵਾਰ ਦੇਖ ਲੈਂਦੇ ਹਾਂ ਕਿ ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮ ਕਿਵੇਂ ਸ਼ਰਮਿੰਦਾ ਹੋ ਰਿਹਾ ਹੈ।
ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ ਸਾਢੇ ਤਿੰਨ ਸੌ ਸਾਲਾਂ ਸੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਕੋ- ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ ਜੇ ਇਹਨਾਂ ਦੇ ਮੀਟਰ ਲਾਇਆ ਜਾਵੇ ਜੀ।
ਆਹ ਦੇਖੋ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ,
ਚੰਗਾ ਲੱਗਦਾ ਤੂੰ ਵਰ- ਵਰਦੀ ਪਾਈ ਏ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ ਚਲੋ।
ਭਾਈ, ਉਹਨਾਂ ਨੂੰ ਗੱਲ ਕਰਨ ਦਿਓ। ਚੰਗਾ ਲੱਗਦਾ ਤੂੰ ਇਹ ਇਹ ਕੰਮ ਕਰਦਾ, ਵਰਦੀ ਪਾਈ ਏ ਤੇਰੇ?
ਦੇਖੋ ਜੀ, ਇਹ ਨਗਰ ਸਾਢੇ ਤਿੰਨ ਸੌ ਸਾਲਾਂ ਕੀਰਤਨ ਆ ਰਿਹਾ ਜੀ ਅੱਜ ਨਗਰ ਕੀਰਤਨ।
ਇਹ ਇਹਨਾਂ ਦੀ ਵੀਡੀਓ ਦਿਖਾ ਰਹੇ ਆ। ਇਹ ਇਹਨਾਂ ਦਾ ਨਾਮ ਕੀ? ਤੁਹਾਡਾ ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ ਕਿ ਭਾਜੀ ਤੁਸੀਂ ਨਾ ਅੱਜ ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ ਸਾਢੇ ਤਿੰਨ ਸੌ ਸਾਲਾਂ ਸੀ ਅੱਜ ਜੀ।
ਨਾਮ ਦਿਖਾਓ, ਨਾਮ।
ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਕੋ- ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ ਜੇ ਇਹਨਾਂ ਦੇ ਮੀਟਰ ਲਾਇਆ ਜਾਵੇ ਜੀ।
ਆਹ ਦੇਖੋ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ,
ਚੰਗਾ ਲੱਗਦਾ ਤੂੰ ਵਰ- ਵਰਦੀ ਪਾਈ ਏ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ ਚਲੋ।
ਭਾਈ, ਉਹਨਾਂ ਨੂੰ ਗੱਲ ਕਰਨ ਦਿਓ। ਚੰਗਾ ਲੱਗਦਾ ਤੂੰ ਇਹ ਇਹ ਕੰਮ ਕਰਦਾ, ਵਰਦੀ ਪਾਈ ਏ ਤੇਰੇ?
ਦੇਖੋ ਜੀ, ਇਹ ਨਗਰ ਸਾਢੇ ਤਿੰਨ ਸੌ ਸਾਲਾਂ ਕੀਰਤਨ ਆ ਰਿਹਾ ਜੀ ਅੱਜ ਨਗਰ ਕੀਰਤਨ।
ਇਹ ਇਹਨਾਂ ਦੀ ਵੀਡੀਓ ਦਿਖਾ ਰਹੇ ਆ। ਇਹ ਇਹਨਾਂ ਦਾ ਨਾਮ ਕੀ? ਤੁਹਾਡਾ ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ ਕਿ ਭਾਜੀ ਤੁਸੀਂ ਨਾ ਅੱਜ।
ਨਾਮ ਦਿਖਾਓ, ਨਾਮ।
ਤਾਂ ਇਹ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਇੱਕ ਪੁਲਿਸ ਮੁਲਾਜ਼ਮ ਬਿਲਕੁਲ ਚੌਂਕ ਦੇ ਨਜ਼ਦੀਕ ਖੜ ਕੇ ਸੜਕ ਦੇ ਉੱਤੇ ਬਾਥਰੂਮ ਕਰ ਰਿਹਾ ਸੀ ਤੇ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾ ਲਈ ਜਾਂਦੀ ਹੈ। ਤਾਂ ਦੱਸ ਦਈਏ ਕਿ ਪਹਿਲਾਂ ਤਾਂ ਪੁਲਿਸ ਮੁਲਾਜ਼ਮ ਉਸ ਦੇ ਨਾਲ ਬਹਿਸਬਾਜ਼ੀ ਕਰਦਾ, ਉਸ ਤੋਂ ਬਾਅਦ ਪੱਤਰਕਾਰ ਦੇ ਥੱਪੜ ਤੱਕ ਜੜ ਦਿੰਦਾ, ਤਾਂ ਜਿਸ ਤੋਂ ਬਾਅਦ ਹੰਗਾਮਾ ਹੋ ਜਾਂਦਾ ਹੈ। ਤਾਂ ਸ਼ਰਾਬ ਦੇ ਨਸ਼ੇ 'ਚ ਧੁੱਤ ਪੁਲਿਸ ਵਾਲੇ ਨੇ ਪੱਤਰਕਾਰ ਦੇ ਥੱਪੜ ਮਾਰਿਆ। ਮੌਕੇ ਤੇ ਲੋਕਾਂ ਨੇ ਪੁਲਿਸ ਮੁਲਾਜ਼ਮ ਨੂੰ ਘੇਰ ਲਿਆ ਤੇ ਮੌਕੇ ਤੇ ਹੀ ਹੰਗਾਮਾ ਹੋ ਜਾਂਦਾ ਹੈ। ਹਰ ਕੋਈ ਉਸ ਤੋਂ ਸਵਾਲ ਪੁੱਛ ਰਿਹਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿੱਥੇ ਪੂਰੇ ਸ਼ਹਿਰ ਦੇ ਵਿੱਚ ਸਫਾਈ ਦਾ ਖਾਸ ਕਰਕੇ ਧਿਆਨ ਰੱਖਿਆ ਜਾ ਰਿਹਾ ਹੈ, ਹਰ ਕੋਈ ਇਸ ਗੱਲ ਦਾ ਧਿਆਨ ਰੱਖਦਾ ਹੈ ਕਿ ਗੰਦਗੀ ਨਾ ਪੈ ਜਾਏ, ਤਾਂ ਪੁਲਿਸ ਮੁਲਾਜ਼ਮ ਖਾਕੀ ਵਰਦੀ ਪਾ ਕੇ ਅਜਿਹੇ ਕੰਮ ਕਰਦੇ ਸ਼ੋਭਾ ਨਹੀਂ ਦਿੰਦੇ। ਤਾਂ ਮੌਕੇ ਦੇ ਉੱਤੇ ਮਾਹੌਲ ਹੈ ਜਿਹੜਾ ਵਿਗੜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਉਹ ਇੱਕ ਵਾਰ ਦੇਖ ਲੈਂਦੇ ਆ ਕਿ ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮ ਕਿਵੇਂ ਸ਼ਰਮਿੰਦਾ ਹੋ ਰਿਹਾ ਹੈ।
ਉੱਤੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ ਸਾਢੇ ਤਿੰਨ ਸੌ ਸਾਲਾਂ ਸੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਗੋ- ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ ਜੇ ਇਹਨਾਂ ਤੇ ਮੀਟਰ ਲਾਇਆ ਜਾਵੇ ਜੀ।
ਆ ਦੇਖੋ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ।
ਚੰਗਾ ਲੱਗਦਾ ਤੂੰ ਵਰ- ਵਰਦੀ ਪਾਈ ਹੈ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ ਚਲੋ।
ਇੱਕ ਮਿੰਟ ਭਾਈ, ਉਹਨਾਂ ਨੂੰ ਗੱਲ ਕਰਨ ਦਿਓ।
ਚੰਗਾ ਲੱਗਦਾ ਤੂੰ ਇਹ ਇਹ ਕੰਮ ਕਰਦਾ, ਵਰਦੀ ਪਾਈ ਹੈ ਤੇਰੇ?
ਦੇਖੋ ਜੀ, ਮੈਂ ਨਗਰ ਸਾਢੇ ਤਿੰਨ ਸੌ ਸਾਲਾਂ ਕੀਰਤਨ ਆ ਰਿਹਾ ਜੀ ਅੱਜ ਨਗਰ ਕੀਰਤਨ।
ਇਹ ਇਹਨਾਂ ਦੀ ਵੀਡੀਓ ਦਿਖਾ ਰਹੇ ਆ। ਇਹ ਇਹਨਾਂ ਦਾ ਨਾਮ ਕੀ ਤੁਹਾਡਾ? ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ ਕਿ ਭਾਜੀ ਤੁਸੀਂ ਨਾ ਅੱਜ।
ਨਾਮ ਦਿਖਾਓ, ਨਾਮ।